ਡਿਜੀਟਲ ਪ੍ਰਿੰਟ ਸੂਟ ਆ ਗਿਆ ਆਪਣੇ ਕੋਲ, ਮਾਲ ਆ ਗਿਆ ਪ੍ਰਿੰਟ ਵਾਲਾ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਵੱਖੋ ਵੱਖਰੇ ਕੱਪੜੇ ਹੋਣਗੇ ਇਹਦੇ ਵਿੱਚ, ਜਿੰਨੇ ਵੀ ਤੁਹਾਨੂੰ ਦਿਖਾਵਾਂਗੇ। ਚੈੱਕ ਕਰੋ, ਕੁਆਲਿਟੀਆਂ ਪੂਰੀ ਸਿਰਾ ਤੋਂ ਸਿਰਾ ਹੋਣਗੀਆਂ। 600-700 ਰੁਪਏ ਵਾਲਾ ਮਾਲ ਹੈ, ਸਾਰਾ ਵੇਚਿਆ ਹੋਇਆ ਪਹਿਲਾਂ।
ਮੇਰੀ ਗੱਲ ਸੁਣ, ਪਹਿਲਾਂ ਕੱਟੀ ਮਾੜਾ ਕੱਟ ਇੱਕ ਵਾਰੀ।
ਦੇਖੋ। ਲਓ ਜੀ, ਇਹ ਸਾਰੇ ਵੱਖੋ ਵੱਖਰੇ ਕੱਪੜੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਹਦੇ ਵਿੱਚ ਕਰੇਵ, ਫਿਓਨਾ, ਚਨੂਨ, ਮਸਲੀਨ, ਡਿਜੀਟਲ ਪ੍ਰਿੰਟ, ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਕੱਪੜੇ ਆਉਣਗੇ।
100 ਰੁਪਏ ਤੋਂ 150 ਰੁਪਏ।
100 ਤੋਂ ਲੈ ਕੇ 150 ਰੁਪਏ ਮੀਟਰ ਵਾਲੇ ਕੱਪੜੇ ਨੇ ਸਾਰੇ। ਦੇਖੋ, ਚੈੱਕ ਕਰ ਸਕਦੇ ਹੋ, ਕੁਆਲਿਟੀਆਂ ਸਿਰਾ ਤੋਂ ਸਿਰਾ ਨੇ ਭਾਈ ਸਾਰੇ। ਦੇਖੋ ਜੀ, ਇਹ ਜੈਕਾਰਡ ਤੇ ਆ ਲਓ, ਇਹ ਮਸਲੀਨ ਆ ਗਈ। ਸਾਰੇ ਵੱਖੋ ਵੱਖਰੇ ਕੱਪੜੇ ਹੋਣਗੇ, ਡਿਜੀਟਲ ਪ੍ਰਿੰਟਾਂ, ਮਨਾਲ ਆ ਗਈ।
ਉਧਰ ਨੂੰ ਡਿਜ਼ਾਈਨ ਤਾਂ ਦੇ।
ਦੇਖੋ ਜੀ, ਦੇਖੋ, ਇਹ ਆ ਗਿਆ ਚਨੂਨ ਡਬਲ ਡਾਈ। ਚੱਕੋ ਜੀ, ਦੇਖੋ ਸਾਰੇ। ਲਓ ਜੀ, ਲਓ ਜੀ,
ਆਰ ਕੰਡੀ।
ਦੇਖੋ ਜੀ,
ਆ ਲੈ ਬਈ ਆਰ ਕੰਡੀ ਪ੍ਰਿੰਟ।
ਆਰ ਕੰਡੀ ਪ੍ਰਿੰਟ। ਲਓ ਜੀ, ਆ ਲਓ, ਜਿਗ ਜੈਗ ਵਾਲਾ ਡਿਜ਼ਾਈਨ ਆ ਗਿਆ, ਬਹੁਤ ਸੋਹਣਾ। ਚੈੱਕ ਕਰੋ ਜੀ। ਲਓ ਜੀ, ਕੁਆਲਿਟੀਆਂ ਸਿਰਾ ਤੋਂ ਸਿਰਾ ਨੇ ਸਾਰੇ। ਐ ਕਹ ਲਓ 600-700 ਰੁਪਏ ਮਾਲ ਵੇਚਿਆ ਹੋਇਆ, ਜਿੰਨਾ ਵੀ ਤੁਹਾਨੂੰ ਦਿਖਾਵਾਂਗੇ। ਆ ਲਓ, ਇਹ ਚਨੂਨ ਆ, ਓਰੀਜਨਲ ਨੈਚੁਰਲ ਕਰੇਵ, ਸਾਰੇ ਘੈਂਟ ਘੈਂਟ ਕੱਪੜੇ, ਹਾਈ ਫਾਈ। ਆ ਲਓ ਜੀ, ਇਹ ਮੰਡਾਲ ਆ ਗਈ। ਲਓ ਜੀ, ਇਹਦਾ ਲੱਗ ਗਿਆ ਮੇਲਾ। ਪੂਰੇ ਮਿੱਠੇ ਰੇਟ 'ਚ ਮਾਲ ਦੇਵਾਂਗੇ, ਜਿੰਨਾ ਤੁਹਾਨੂੰ ਦਿਖਾ ਰਹੇ ਹਾਂ ਡਿਜ਼ਾਈਨ।
ਮੋਬਾਈਲ ਦੇਖਿਆ ਕਰ ਵੀ।
ਲਓ ਜੀ, ਚੈੱਕ ਕਰੀ ਚੱਲੋ, ਡਿਜ਼ਾਈਨ ਪੂਰੇ ਟੌਪ ਟੌਪ ਦੇ ਆ ਰਹੇ ਨੇ। ਦੇਖੋ ਜੀ,
ਰੇਟ ਸਿਰਫ 150।
ਆ ਲਓ,
ਰੇਟ ਵੀ
ਇਹ ਰੇਟ ਮਿਲੂਗਾ ਤੁਹਾਨੂੰ ਪੂਰੇ ਫਾਇਦੇ ਨਾਲ, ਸਿਰਫ ਤੇ ਸਿਰਫ 150 ਰੁਪਏ ਦੇ ਵਿੱਚ। ਚੱਕੋ, ਆ ਲਓ, ਟਾਈ ਐਂਡ ਡਾਈ ਵਾਲਾ ਓਰੀਜਨਲ ਜਾਰਜੱਟ, ਵਿਸਕੋਸ ਜਾਰਜੱਟ।
ਜਾਮ ਕਾਟਨ।
ਆ ਲਓ, ਇਹ ਕਾਟਨ ਆ ਗਈ, ਜਾਮ ਡਿਜੀਟਲ। ਕਿਆ ਬਾਤ ਹੈ ਜੀ, ਡਿਜ਼ਾਈਨ ਬਹੁਤ ਜ਼ਿਆਦੇ ਨੇ, ਪੂਰੇ ਫਾਇਦੇ ਨਾਲ ਮਾਲ ਦੇਵਾਂਗੇ ਸਿਰਫ ਤੇ ਸਿਰਫ 150 ਰੁਪਏ ਦੇ ਵਿੱਚ। ਕੁਆਲਿਟੀਆਂ ਸਿਰਾ ਤੋਂ ਸਿਰਾ ਹੋਣਗੀਆਂ। ਕੱਪੜੇ ਤੁਹਾਨੂੰ ਦੱਸ ਹੀ ਚੁੱਕੇ ਆ, ਵੱਖੋ ਵੱਖਰੇ ਕੱਪੜੇ ਹੋਣਗੇ ਸਾਰੇ। ਲਓ ਜੀ, ਚੈੱਕ ਕਰੀ ਚਲੋ। ਦੇਖੋ ਜੀ, ਆ ਮਸਲੀਨ ਹੈ, ਆ ਜਾਰਜੱਟ ਆ ਗਈ, ਵਿਸਕੋਸ ਜਾਰਜੱਟ ਪ੍ਰਿੰਟ ਦੇ ਵਿੱਚ। ਚੈੱਕ ਦੇਖੋ ਜੀ, ਫਲਾਵਰ ਬਣੇ ਆ ਬਹੁਤ ਸੋਹਣੇ ਸੋਹਣੇ। ਲਓ ਜੀ, ਇਹ ਆ ਤਿਵਕੜੀ ਪਸ਼ਮੀਨਾ। ਆ ਲਓ, ਓਰੀਜਨਲ ਚਨੂਨ ਦੇਖੋ ਜੀ, ਹਾਈ ਫਾਈ ਡਿਜ਼ਾਈਨ ਚੈੱਕ ਕਰੋ, ਵੱਖੋ ਵੱਖਰੇ ਪੂਰੇ ਘੈਂਟ ਘੈਂਟ ਅੰਦਾਜ਼ ਦੇ ਵਿੱਚ ਕੱਪੜੇ ਪਹੁੰਚ ਰਹੇ ਨੇ। ਲਓ ਜੀ, ਦੇਖੋ ਜੀ, ਕਿਆ ਬਾਤ ਹੈ ਜੀ, ਕੁਆਲਿਟੀਆਂ ਸਿਰਾ ਤੋਂ ਸਿਰਾ। ਲਓ, ਇਹ ਆਪਣਾ ਆ ਲਓ, ਚੈੱਕ ਕਰੀ ਚਲੋ, ਵੱਖੋ ਵੱਖਰੇ ਕੱਪੜੇ ਹੋਣਗੇ ਜਿੰਨੇ ਵੀ ਤੁਹਾਨੂੰ ਦਿਖਾਵਾਂਗੇ। ਇਹ ਕੱਲ ਨੂੰ ਨਿਬੇੜਨਾ ਕੰਮ ਇਹਦਾ, ਮੇਲਾ ਭਖੇਗਾ ਪੂਰਾ, ਸਿਰਫ ਤੇ ਸਿਰਫ 150 ਰੁਪਏ ਦੇ ਵਿੱਚ। ਲਓ ਜੀ, ਇਹ ਡਿਜੀਟਲ ਪ੍ਰਿੰਟ ਪਹੁੰਚ ਚੁੱਕਿਆ, ਦੇਖੋ ਚੈੱਕ ਕਰੋ ਜੀ। ਲਓ ਜੀ, ਲਓ ਜੀ, ਆ ਗਈ ਚਨੂਨ।
ਇੱਧਰ ਉਹਦੇ ਮਗਰ ਪੈ ਗਿਆ।
ਦੇਖੋ ਜੀ, ਕੀ ਬਾਤ ਹੈ ਜੀ। ਲਓ ਜੀ, ਕੁਆਲਿਟੀਆਂ ਬਹੁਤ ਘੈਂਟ ਘੈਂਟ ਆ ਰਹੀਆਂ ਨੇ। ਇਹ ਜਾਰਜੱਟ ਹੈ ਵੀ। ਆ ਲਓ, ਇਹ ਜੈਕਾਰਡ ਕੱਪੜਾ ਆ ਗਿਆ, ਜੈਕਾਰਡ। ਇਹਦੇ ਵਿੱਚ ਵੀ ਡਿਜ਼ਾਈਨ ਬਣਿਆ ਹੁੰਦਾ ਬਹੁਤ ਪਿਆਰਾ। ਆਹ ਡਬਲ ਸ਼ੇਡ ਵਾਲਾ ਆ ਗਿਆ, ਦੇਖੋ ਚੈੱਕ ਕਰੋ ਜੀ।
ਕੈਂਚੀਆਂ ਲੱਭ ਕੇ ਲਿਆ ਕਰ। ਸਾਰੀਆਂ ਚੱਕ ਲਿਆ, ਕੈਂਚੀਆਂ ਲੱਭ ਲਿਆ।
ਇਹ ਸਾਰਾ ਮਾਲ ਜਿੰਨਾ ਵੀ ਤੁਹਾਨੂੰ ਮਿਲੇਗਾ ਸਿਰਫ ਤੇ ਸਿਰਫ 150 ਰੁਪਏ ਦੇ ਵਿੱਚ। ਚੱਕੋ, ਲੱਗ ਗਿਆ ਮੇਲਾ 500 600 ਰੁਪਏ ਵਾਲੇ ਸੂਟਾਂ ਦਾ। ਕੱਲ੍ਹ ਕੱਲ੍ਹ ਦਾ ਦਿਨ ਕਰਨਾ ਕੰਮ ਖਤਮ ਇਹਨਾਂ ਦਾ।
ਟਾਈਮ ਦੱਸ ਦੇ, 10 ਵਜੇ ਖੁੱਲ੍ਹੀ।
ਇਹ ਕੱਲ੍ਹ ਨੂੰ ਮਾਲ ਜਿੰਨਾ ਵੀ ਤੁਹਾਨੂੰ ਦਿਖਾ ਰਿਹਾ, ਸਵੇਰੇ 10 ਵਜੇ ਓਪਨ ਹੋਵੇਗਾ। ਲਓ ਜੀ, ਦੁਬਾਰਾ ਫੇਰ ਟਾਈਮ ਸੁਣ ਲਓ, ਸਵੇਰੇ 10 ਵਜੇ ਸਾਰਾ ਮਾਲ ਖੁੱਲ੍ਹ ਜਾਵੇਗਾ।
ਫਿਰ ਕੋਈ ਐ ਨਾ ਹੋਵੇ ਮੈਂ ਰਹਿ ਗਿਆ।
ਲਓ, ਛੇਤੀ ਛੇਤੀ ਆਓ, ਸੇਲ ਦਾ ਫਾਇਦਾ ਉਠਾਓ, ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਜਾਓ।
ਜਿਹਨੂੰ 500 ਵਾਲਾ ਸੂਟ ਨਾਲ 150 ਨਾਲ ਸਾਰੋ।
ਲਓ ਜੀ, 500 600 ਵਾਲਾ ਸੂਟ ਦੇ ਰਹੋਗੇ, ਜਿਹਨੂੰ ਵੀ ਤੁਸੀਂ ਆਪ ਵੀ ਸਿਲਾਈ ਕਰਕੇ ਪਾਉਣਾ ਤਾਂ ਸਿਰਫ 150 ਰੁਪਏ ਦੇ ਵਿੱਚ। ਲਓ ਜੀ, ਸੇਲਾਂ ਲੱਗ ਗਈਆਂ, ਪੂਰੇ ਮਿੱਠੇ ਰੇਟ 'ਚ ਮਾਲ ਪਹੁੰਚ ਚੁੱਕਿਆ। ਦੇਖੋ ਜੀ, ਆ ਜਿੰਨਾ ਮਾਲ ਆ ਦਿਖਾਇਆ ਤੁਹਾਨੂੰ, ਮਾਲ ਹੋਰ ਵੀ ਹੈ।
ਕੱਲ੍ਹ ਨੂੰ 10 ਵਜੇ।
Dasmesh Cloth House.
ਸਵੇਰੇ 10 ਵਜੇ ਖੁੱਲੇਗਾ Dasmesh Cloth House, HODLA Kalan। ਛੇਤੀ ਛੇਤੀ ਪਹੁੰਚੋ, ਲੱਗ ਚੁੱਕਿਆ ਮੇਲਾ।
ਬੋਰੇ ਆਏ ਨੇ ਸਾਰੇ।
ਲਓ ਜੀ, ਦੇਖੋ ਆ ਸਾਰੇ ਡਿਜ਼ਾਈਨ ਨੇ। ਇਹ ਜਿੰਨੇ ਵੀ ਡਿਜ਼ਾਈਨ ਤੁਹਾਨੂੰ ਦਿਖਾਏ ਨੇ ਸਾਰੇ 500 600 700 ਰੁਪਏ ਵਾਲਾ ਮਾਲ ਹੈ, ਜਿੰਨਾ ਵੀ ਦਿਖਾ ਕੇ ਹਟਿਆ। ਕੱਲ 10 ਵਜੇ ਮਾਲ ਖੁੱਲੇਗਾ ਸਿਰਫ ਤੇ ਸਿਰਫ 150 ਰੁਪਏ ਦੇ ਵਿੱਚ। ਪੂਰੇ ਫਾਇਦੇ ਨਾਲ ਚੱਕ ਲਓ, ਲੱਗ ਗਿਆ ਮੇਲਾ, ਆ ਜਾਓ, ਛੇਤੀ ਛੇਤੀ ਆਓ ਭਾਈ।